ਅੱਜ ਸਾਡੇ ਨਾਲ ਜਿਹੜੇ ਕੀ ਹੈ ਖਹਿੜਾ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕੈਂਪੇਨ ਕਿਸ ਤਰ੍ਹਾਂ ਚੱਲ ਰਹੇ ਨੇ, ਮੀਟਿੰਗਾਂ 'ਚ ਕੀ ਕੀ ਲੋਕ ਜਿਹੜੀ ਸਮੱਸਿਆ ਦੱਸ ਰਹੇ ਨੇ ਤੇ ਕਿਸ ਤਰ੍ਹਾਂ ਹੱਲ ਕਰਨਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੈਂਪੇਨ ਕਿਸ ਤਰ੍ਹਾਂ ਚੱਲ ਰਹੇ ਨੇ? ਅੱਜ ਸਵੇਰੇ ਬੈਂਸ ਸਾਹਿਬ ਵੀ ਤੁਹਾਡੇ ਸਮਰਥਨ ਦੇ ਵਿੱਚ ਆਏ ਹੋਏ ਸੀ ਨਾਲ।
ਹਾਂਜੀ, ਸਵੇਰੇ ਸਾਡੇ ਵਾਰਡ ਨੰਬਰ 52 ਜਿਹੜਾ ਨਵਾਂ ਏਰੀਆ ਜੁੜਿਆ ਕਲਸੀਆਂ ਵਾਲੀ ਗਲੀ ਤੋਂ ਇਲਾਕਾ, ਉੱਥੇ ਡੋਰ ਟੂ ਡੋਰ ਕੀਤਾ ਬੈਂਸ ਸਾਹਿਬ ਨੇ ਤੇ ਸਾਰੀ ਟੀਮ ਸੀ ਸਾਡੀ। ਤੇ ਅੱਜ ਪੂਰਾ ਡੋਰ ਟੂ ਡੋਰ ਤੋਂ ਲਾ ਪੂਰੀਆਂ ਮੀਟਿੰਗਾਂ ਦਾ ਸਿਲਸਿਲਾ, ਆਜ਼ਾਦ ਨਗਰ ਹੋਏ, ਅਬਦੁੱਲਾਪੁਰ ਬਸਤੀ, ਸਾਰੇ ਪਾਸੇ ਘਰ ਘਰ ਡੋਰ ਟੂ ਡੋਰ, ਬਾਹਰ ਵੀ ਮੀਟਿੰਗਾਂ, ਇਨਡੋਰ ਆਊਟਡੋਰ ਸਾਰੀਆਂ ਮੀਟਿੰਗਾਂ ਹੋਈਆਂ ਨੇ। ਬਹੁਤ ਅੱਛਾ ਲੋਕਾਂ ਦਾ ਪਿਆਰ ਆ ਜੀ, ਸਾਰਿਆਂ ਨਾਲ ਭਰਵਾਂ ਸਵਾਗਤ ਆ, ਕਿਉਂਕਿ ਲੋਕ ਮੈਂ ਸਮਝਦਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨੇ ਜਿਹੜੇ ਵਾਅਦੇ ਬੜੇ ਵੱਡੇ ਵੱਡੇ ਕੀਤੇ ਸੀ, ਅੱਜ ਲੋਕ ਉਹਨਾਂ ਨੂੰ ਦੁਹਰਾਉਂਦੇ ਪਏ ਆ, ਕਿਉਂਕਿ 3 ਸਾਲ ਹੋ ਗਏ, 3 ਸਾਲ 'ਚ ਇੱਕ ਵੀ ਕੋਈ ਵਾਅਦਾ ਨਹੀਂ ਉਹਨਾਂ ਦਾ ਪੂਰਾ ਹੋ ਪਾਇਆ ਵੀ ਕੋਈ ਇੱਕ ਵਾਅਦੇ ਤੋਂ ਲੜਾਈ ਲੜ ਲੈਣ ਵੀ ਅਸੀਂ ਆਹ ਕਰ ਲਿਆ। ਉਹ ਕਹਿ ਰਹੇ ਆ ਜੀ ਸਾਡਾ ਕੌਂਸਲਰ ਬਣਾ ਦਿਓ, ਅਸੀਂ ਏਰੀਏ ਦੀ ਡਿਵੈਲਪਮੈਂਟ ਕਰਾਂਗੇ। ਉਹ ਮੈਂ ਸਮਝਦਾ ਉਹ ਮੈਂਟਲੀ ਅਪਸੈਟ ਹੋ ਗਏ ਆ ਵੀ ਤੁਹਾਨੂੰ ਤਾਂ ਪਹਿਲਾਂ ਉਹਨਾਂ ਨੇ ਐਮਐਲਏ ਬਣਾਤਾ, ਤੁਹਾਨੂੰ ਉਹਨਾਂ ਨੇ ਮੁੱਖ ਮੰਤਰੀ ਬਣਾਤਾ, ਤੁਹਾਡੇ ਮੰਤਰੀ ਬਣ ਗਏ, ਅੱਜ ਤੁਸੀਂ ਕਹਿੰਦੇ ਹੋ ਵੀ ਸਾਡਾ ਕੌਂਸਲਰ ਬਣਾ ਦਿਓ, ਏਰੀਆ ਦੀ ਡਿਵੈਲਪਮੈਂਟ ਕਰਾਂਗੇ। ਉਹ ਅੱਜ 2 ਸਾਲ ਤੋਂ ਕੋਈ ਕੌਂਸਲਰ ਹੈ ਨਹੀਂਗਾ, ਅੱਜ ਡਿਵੈਲਪਮੈਂਟ ਕਰਾਉਣਾ ਤੁਹਾਡਾ ਫਰਜ਼ ਆ। ਤੁਸੀਂ ਪਹਿਲਾਂ ਤਾਂ 2 ਸਾਲ 'ਚ ਦੱਸੋ ਤੁਸੀਂ ਆਪਣੀ 2 ਸਾਲ 'ਚ ਡਿਵੈਲਪਮੈਂਟ ਕਿਹੜੀ ਕੀਤੀ। ਉਹ ਕਹਿੰਦੇ ਆ ਜੀ ਗਲੀਆਂ 'ਚ ਕੂੜਾ ਪਿਆ, ਮੈਂ ਸੁਣਦਾ ਪਿਆ ਸੀ ਕਿਸੇ ਚੈਨਲ 'ਤੇ, ਕਹਿੰਦੇ ਗਲੀਆਂ 'ਚ ਕੂੜਾ ਪਿਆ। ਤੇ ਕੂੜਾ ਤਾਂ ਹੁਣ ਤੁਸੀਂ ਦੂਰ ਕਰਾਉਣਾ ਨਾ, ਜੇ ਕੌਂਸਲਰ ਹੈ ਨਹੀਂ ਤਾਂ ਐਮਐਲਏ ਦੀ ਡਿਊਟੀ ਆ। ਜੇ ਗਲੀਆਂ 'ਚ ਝਾੜੂ ਨਹੀਂ ਲੱਗਦਾ ਜਾਂ ਪਾਣੀ ਨਹੀਂ ਆ ਰਿਹਾ ਜਾਂ ਸੀਵਰੇਜ ਦਿੱਕਤ ਆ, ਹਨਾ, ਲਾਈਟਾਂ ਨਹੀਂ ਜਗਦੀਆਂ, ਲਾਈਟ ਹੈ ਨਹੀਂ, ਇਹ ਤਾਂ ਐਮਐਲਏ ਦਾ ਕੰਮ ਆ ਨਾ ਹੁਣ, ਕਿਉਂਕਿ ਹੁਣ ਕੌਂਸਲਰ ਕੋਈ ਵੀ ਹੈ ਨਹੀਂ। ਐਮਐਲਏ ਜੇ ਸਾਰੇ ਪੇਪਰਾਂ 'ਤੇ ਸਿਗਨੇਚਰ ਉਹਦੇ ਹੁੰਦੇ ਆ ਤੇ ਕੰਮ ਵੀ ਉਹਦਾ ਵਾ, ਜਿੱਥੇ ਕੂੜਾ ਹੈ ਨਹੀਂ ਤਾਂ ਉਹਦੀ ਡਿਊਟੀ ਆ। ਅੱਜ ਉਹ ਕਹਿੰਦੇ ਆ ਜੀ ਕੌਂਸਲਰ ਕੰਮ ਨਹੀਂ। ਪਹਿਲਾਂ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਹਾਡੇ ਐਮਐਲਏ ਨੇ ਕੌਂਸਲਰ ਦੀਆਂ ਜਿਹੜੀਆਂ ਮੋਹਰਾਂ ਨੇ ਉਹ ਖਤਮ ਕਰਤੀਆਂ, ਉਹਨਾਂ ਦੀਆਂ ਪਾਵਰਾਂ ਖਤਮ ਕਰਤੀਆਂ, ਜਿਹੜੀਆਂ ਲੋਕਾਂ ਨੂੰ ਦਿੱਕਤਾਂ ਆ ਰਹੀਆਂ। ਸਰਕਾਰਾਂ ਬਣਦੀਆਂ ਨੇ ਲੋਕਾਂ ਦੀਆਂ ਸੁਵਿਧਾ ਵਾਸਤੇ ਵੀ ਲੋਕਾਂ ਨੂੰ ਦਿੱਕਤਾਂ ਨਾ ਆਉਣ। ਸਰਕਾਰ ਇਸ ਲਈ ਲੋਕ ਬਣਾਉਂਦੇ ਨੇ ਵੀ ਜਿਹੜੇ ਕਿ ਸਾਡੇ ਕੰਮ ਘਰ ਬੈਠੇ ਹੋਣ। ਇਹ ਸਰਕਾਰ ਬਣਾ ਕੇ ਲੋਕ ਤਾਂ ਵਿਚਾਰੇ ਫਸ ਗਏ। ਜਿਹੜਾ ਇੱਕ ਆਧਾਰ ਕਾਰਡ ਜਾਂ ਵੋਟਰ ਕਾਰਡ ਜਾਂ I card ਕੋਈ ਵੀ ਬਣਾਉਣਾ ਹੋਵੇ, ਐਸਸੀ ਸਰਟੀਫਿਕੇਟ, ਬੀਸੀ ਸਰਟੀਫਿਕੇਟ, ਮੈਂ ਸਮਝਦਾ ਉਹ ਕੌਂਸਲਰ ਦੀ ਸਟੈਂਪ ਲਾ ਕੇ ਬਣ ਜਾਂਦਾ ਸੀ ਘਰ ਬੈਠ ਕੇ, ਕਿਉਂਕਿ ਕੌਂਸਲਰ ਹਮੇਸ਼ਾ ਹੀ 95 ਕੌਂਸਲਰ ਆ, ਕਿਤੇ ਨਾ ਕਿਤੇ ਮੁਹੱਲਿਆਂ 'ਚ ਹੀ ਕੌਂਸਲਰਾਂ ਦੇ ਦਫ਼ਤਰ ਹੁੰਦੇ ਆ, ਹੱਲ ਹੋ ਜਾਂਦੇ ਸੀ। ਇਹਨਾਂ ਨੇ 95 ਦੇ 95 ਦਫ਼ਤਰ ਬੰਦ ਕਰਕੇ ਲੋਕਾਂ ਨੂੰ ਇੱਕ ਵੱਡੀ ਸੁਗਾਤ ਦਿੱਤੀ ਵੀ ਤੁਸੀਂ ਐਮਐਲਏ ਦੇ ਦਫ਼ਤਰ ਜਾਓ। ਐਮਐਲਏ ਦਾ ਦਫ਼ਤਰ ਘੱਟ ਤੋਂ ਘੱਟ 5-6 ਕਿਲੋਮੀਟਰ ਦੂਰ ਹੋਏਗਾ, ਕਿਤੇ ਵੀ ਦੇਖੋਗੇ ਸਾਰਾ ਸ਼ਹਿਰ ਹਾਈਵੇ ਪਾਰ ਕਰਕੇ ਐਮਐਲਏ ਦਫ਼ਤਰ। ਅੱਜ ਬੜੇ ਹੀ ਔਖੇ ਆ ਲੋਕ, ਸਾਈਨ ਕਰਾਉਣ ਵਾਸਤੇ ਵੀ ਐਮਐਲਏ ਕੋਲ 4-4 ਘੰਟੇ ਬਹਿਣ ਤਾਂ ਬੜੀ ਮਾੜੀ ਗੱਲ ਆ, ਜਿਹੜਾ ਕਿ 1 ਸੈਕਿੰਡ ਦਾ ਕੰਮ ਆ। ਕੌਂਸਲ ਦੇ ਦਫ਼ਤਰ ਤੋਂ ਸਾਈਨ ਹੋਣ ਵਾਲੇ ਅੱਜ ਉੱਥੇ ਸਾਈਨ ਤੱਕ ਨਹੀਂ ਹੁੰਦੇ, ਲੋਕ ਬਹੁਤ ਔਖੇ ਆ। ਅੱਜ ਡਿਵੈਲਪਮੈਂਟ ਆ ਕਿਸੇ ਪਾਸੇ ਵੀ, ਯਾਨੀ ਕਿ ਸਰਕਾਰ ਫੇਲੀਅਰ ਆ, ਲੋਕਾਂ ਨੂੰ ਪੁੱਛੋ।
ਪਰ ਬਾਈ ਜੀ, ਜਦੋਂ ਆਪਾਂ ਇਹਨਾਂ ਦੇ ਪ੍ਰਚਾਰ ਸੁਣਦੇ ਆ, ਕਹਿੰਦੇ ਨੇ ਵੀ ਜੋ ਵਿਕਾਸ ਪਿਛਲੇ 20 ਸਾਲਾਂ 'ਚ ਨਹੀਂ ਹੋਇਆ, ਅਸੀਂ 2.5 ਸਾਲਾਂ 'ਚ ਕਰਤਾ।
ਦੇਖੋ ਜੀ, ਮਾਈਕ ਤੁਹਾਡੇ ਕੋਲ ਆ, ਕੈਮਰਾ ਤੁਹਾਡੇ ਕੋਲ ਆ, ਵਾਰਡ ਨੰਬਰ 52 'ਚ ਖੜ੍ਹੇ ਹੋ, ਵਾਰਡ ਨੰਬਰ 52 'ਚ ਆਪਣਾ ਕੈਮਰਾ ਘੁਮਾਓ, ਉੱਥੇ ਜਾ ਕੇ ਲੋਕਾਂ ਨੂੰ ਪੁੱਛੋ ਵੀ ਆਹ ਸੜਕ ਕਦੋਂ ਬਣੀ ਆ। ਉਹ ਲੋਕ ਦੱਸ ਸਕਦੇ ਆ ਵੀ ਇਹ ਸੜਕ 3 ਸਾਲ ਪਹਿਲਾਂ ਬਣੀ ਆ, 4 ਸਾਲ ਪਹਿਲਾਂ ਬਣੀ ਆ, 3 ਸਾਲ ਪਹਿਲਾਂ, 2 ਸਾਲ ਪਹਿਲਾਂ, 2.5 ਸਾਲ ਪਹਿਲਾਂ। ਇੱਕ ਵੀ ਸੜਕ, ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਵਾਰਡ ਨੰਬਰ 52 ਦੀ, ਇੱਕ ਵੀ ਸੜਕ ਇਹਨਾਂ ਨੇ ਆਪਣੇ ਵੱਲੋਂ ਡਿਵੈਲਪਮੈਂਟ ਨਹੀਂ ਕਰਾਈ। ਦੋ ਸੜਕਾਂ, ਮੈਂ ਬਾਰ-ਬਾਰ ਕਹਿੰਦਾ, ਦੋ ਸੜਕਾਂ ਬਣਾਈਆਂ, ਉਹ ਵੀ ਸਾਡੇ ਪਾਸ ਹੋਈਆਂ ਨੇ, ਉਹ ਸੜਕ ਬਣਾਈ ਆ ਤੇ ਉਹ ਵੀ ਬੇਕਾਰ ਤੇ ਨਖਿੱਧ ਬਣਾਈਆਂ। ਜਾ ਕੇ ਦੇਖੋ, ਰੋੜੇ ਅੱਜ ਵੀ ਪੈਰਾਂ 'ਚ ਰੋੜੇ ਫਿਰਦੇ ਆ। ਇੱਕ ਬਰਸਾਤ ਆਉਣੀ ਆ, ਉਹ ਸਾਰਾ ਕੁਝ ਹੀ 2-3 ਮਹੀਨੇ ਬਾਅਦ ਪਤਾ ਨਹੀਂ ਲੱਗਣਾ ਸੜਕ ਬਣੀ ਆ। ਇੱਕ ਵੀ ਕੰਮ ਪਾਸ ਨਹੀਂ ਹੋਇਆ। ਐਮਐਲਏਆਂ ਦੇ ਕੰਮ ਨੇ ਇਲਾਕੇ ਨੂੰ ਸਭ ਤੋਂ ਪਹਿਲਾਂ ਸਾਫ਼ ਸੁਥਰਾ ਰੱਖਣਾ, ਅੱਜ ਕਿਤੇ ਵੀ ਹੈ ਨਹੀਂ। ਪੁਲਿਸ ਨੂੰ ਕੰਟਰੋਲ ਰੱਖਣਾ, ਪ੍ਰਸ਼ਾਸਨ ਨੂੰ ਚਲਾਉਣਾ, ਕਿਤੇ ਨਾ ਕਿਤੇ ਨਸ਼ਾ ਵਾ ਉਹ 'ਤੇ ਕੰਟਰੋਲ ਕਰਨਾ, ਜਿਹੜੇ ਮਾੜੇ ਅਨਸਰ ਆ ਉਹਨਾਂ 'ਤੇ ਕੰਟਰੋਲ ਕਰਨਾ, ਅੱਜ ਕੁਛ ਵੀ ਨਹੀਂ ਹੈਗਾ, ਕਿਤੇ ਵੀ ਨਹੀਂ ਹੋ ਰਿਹਾ। ਲਵਾਰਸ ਹੋ ਗਿਆ ਪੰਜਾਬ, ਲਵਾਰਸ ਹੋ ਗਿਆ, ਹਲਕੇ ਲਵਾਰਸ ਹੋ ਗਏ। ਅੱਜ ਜਿਵੇਂ ਹੁੰਦਾ ਨਾ, ਕਹਿੰਦੇ ਵੀ ਜਦੋਂ ਕਿਸੇ ਬੱਚੇ ਦੀ ਮਾਂ ਮਰ ਜਾਂਦੀ ਹੈ ਲਵਾਰਸ, ਅੱਜ ਮੈਂ ਸਮਝਦਾ ਪੰਜਾਬ ਲਵਾਰਸ ਹੀ ਆ, ਹਲਕੇ ਲਵਾਰਸ ਆ। ਕੋਈ ਕੁਛ ਨਹੀਂ ਹੈਗਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਕੰਮ ਕਰਨ ਵਾਲਾ ਨਹੀਂ। ਬਸ ਇੱਕੋ ਹੀ ਗੱਲ ਆ ਜੀ, ਸਾਡਾ ਕਾਉਂਸਲਰ ਬਣਾ ਦਿਓ, ਅਸੀਂ ਕੰਮ ਕਰਾਵਾਂਗੇ, ਅਸੀਂ ਪਾਣੀ ਵੀ ਸਾਫ਼ ਕਰਾਂਗੇ। ਨਹੀਂ ਫਿਰ ਤੁਸੀਂ ਪਾਣੀ 'ਚ ਕਿਹੜੀ ਸੋਟੀ ਮਾਰੋਗੇ? ਕਾਉਂਸਲਰ ਬਣ ਗਿਆ ਸੋਟੀ ਮਾਰ। ਤੁਹਾਨੂੰ ਐਮਐਲਏ ਬਣਾਇਆ ਹੋਇਆ, ਪਹਿਲਾਂ ਤੁਸੀਂ ਇਹ ਦੇਖੋ, ਤੁਸੀਂ ਐਮਐਲਏ ਹੋ, ਤੁਸੀਂ ਕਹਿੰਦੇ ਹੋ ਕਾਉਂਸਲਰ ਬਣਾਓ, ਅਸੀਂ ਪਾਣੀ ਸਾਫ਼ ਕਰ ਦਾਂਗੇ, ਅਸੀਂ ਸੜਕਾਂ ਸਾਫ਼ ਕਰਾ ਦਾਂਗੇ। ਓਏ ਕਾਉਂਸਲਰ ਹੋ 2 ਸਾਲ ਤਾਂ ਹੋਈ ਨਹੀਂ। ਤੁਹਾਡਾ ਫਰਜ਼ ਬਣਦਾ, ਤੁਸੀਂ ਐਮਐਲਏ ਹੋ, ਤੁਹਾਡਾ ਫਰਜ਼ ਬਣਦਾ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ, ਪਾਣੀ, ਸੀਵਰੇਜ, ਲਾਈਟਾਂ, ਝਾੜੂ, ਇਹ ਤੁਸੀਂ ਬਣਾਉਣਾ। ਜੇ ਤੁਸੀਂ ਉੱਥੋਂ ਭੱਜਦੇ ਪਏ ਹੋ ਕੌਂਸਲ ਤੋਂ, ਕੌਂਸਲਰ ਬਣ ਕੇ ਤੁਹਾਡਾ ਕੀ ਕਰੂੰਗਾ? ਵਿਚਾਰੇ ਨੂੰ ਇਹ ਵੀ ਨਹੀਂ ਪਤਾ ਵੀ ਦਫ਼ਤਰ ਕਿੱਥੇ ਆ, ਕਿਵੇਂ ਫਾਰਮ ਭਰਨੇ ਆ, ਕਿਵੇਂ ਡਿਵੈਲਪਮੈਂਟ ਹੋਣੀ। ਲੋਕਾਂ ਨੂੰ ਬੇਵਕੂਫ ਬਣਾ ਰਿਹਾ ਜੀ, ਲੋਕ ਸਮਝਦਾਰ ਆ।
ਸਾਰਾ ਵਾਰਡ ਤੁਰ ਕੇ ਸਾਰਾ ਜਿਹੜਾ ਕੈਂਪੇਨ ਕਰ ਰਹੇ ਹੋ, ਲੋਕ ਨਾ ਲੋਕਾਂ ਦੇ ਜਿਹੜੇ ਕਿ ਹਜ਼ਾਰ ਹਜ਼ਾਰ ਰੁਪਏ ਆ ਗਿਆ ਖਾਤਿਆਂ ਦੇ ਵਿੱਚ।
ਦੇਖੋ ਜੀ, ਮੈਂ ਆ ਮੇਰੀਆਂ ਮਾਤਾਵਾਂ ਭੈਣਾਂ ਸਾਰੀਆਂ ਬੈਠੀਆਂ ਸੀ, ਇਸੇ ਚੌਂਕਾਂ 'ਚ ਖੜ੍ਹ ਕੇ ਨਾ ਗੱਡੀਆਂ ਖੜ੍ਹਦੀਆਂ ਹੁੰਦੀਆਂ ਸੀ, ਅਸੀਂ ਦੇਖਦੇ ਹੁੰਦੇ ਸੀ, ਉਹ ਫਾਰਮ ਭਰੇ ਜਾਂਦੇ ਸੀ।
ਬਿਲਕੁਲ।
ਬੀਬੀ ਜੀ 1000 ਰੁਪਇਆ ਲੈ ਲਓ, ਬੀਬੀਆਂ ਮਾਤਾਵਾਂ ਭੈਣਾਂ ਸਾਡੀਆਂ, ਉਹਨਾਂ ਨੂੰ ਲਾਈਨਾਂ 'ਚ ਲਾ ਲਾ ਕੇ 1000 ਰੁਪਇਆ ਭਰਿਆ ਜਾਂਦਾ ਸੀ। ਉਹਨਾਂ ਨਾਲ ਮਜ਼ਾਕ ਕੀਤਾ ਜਾਂਦਾ ਸੀ ਵੀ ਤੈਨੂੰ 1000 ਰੁਪਇਆ ਆ ਹੀ ਜਾਣਾ। ਅੱਜ 3 ਸਾਲ ਹੋ ਗਏ, ਪੁੱਛਣ ਵਾਲਾ ਹੋਵੇ, 3 ਸਾਲ ਹੋ ਗਏ, ਅੱਜ ਤੁਸੀਂ ਫਿਰ ਵੋਟਾਂ ਲੈਣ ਆਏ ਹੋ। ਪਹਿਲਾਂ ਐਮਐਲਏ ਵੇਲੇ ਆਏ ਸੀ 1000 ਦੇਵਾਂਗੇ, ਫਿਰ ਐਮਪੀ ਦੇ election ਆ ਗਏ, ਤੁਸੀਂ ਉਹ ਵੀ ਲੜ ਲਏ, ਉਹ ਤੁਸੀਂ ਕਹਿੰਦੇ ਕੌਂਸਲਰ ਵੇਲੇ ਦੇਵਾਂਗੇ, ਹੁਣ ਕੌਂਸਲਰ ਵੀ ਹੋ ਗਏ। ਹੁਣ ਤੁਸੀਂ ਅੱਗੇ ਕਿਹੜਾ ਲਾਰਾ ਲਾਓਗੇ? ਅੱਗੇ ਤਾਂ ਦੁਬਾਰਾ ਤੁਹਾਡੇ ਵਿਧਾਨ ਸਭਾ ਦੇ election ਆ ਜਾਣੇ ਆ 1.5 ਸਾਲ ਬਾਅਦ, ਉਹ ਸ਼ੁਰੂ ਹੋ ਜਾਣੇ ਆ, ਫਿਰ ਕਿਹੜਾ ਲਾਰਾ ਲਾਵਾਂਗੇ? ਇਹ ਲਾਰੇ ਲਾ ਲਾ ਕੇ ਲੋਕਾਂ ਨੂੰ ਬੇਵਕੂਫ ਬਣਾ ਲਿਆ। ਅੱਗੇ ਹੁਣ ਕੋਈ ਬੇਵਕੂਫ ਨਹੀਂ ਬਣਨਾ, ਬਣ ਗਏ ਜਿਹੜੇ ਬਣਨੇ ਸੀ, ਹੁਣ ਇਹਨਾਂ ਦਾ ਸਮਾਂ ਖਤਮ ਹੋ ਗਿਆ। ਵੱਧ ਤੋਂ ਵੱਧ 1.5 ਸਾਲ ਬਾਅਦ ਸਰਕਾਰ ਚੱਲਦੀ ਹੋ ਜੂ, ਕਾਂਗਰਸ ਸਰਕਾਰ ਬਣੇਗੀ ਆਉਣ ਵਾਲੇ ਸਮੇਂ 'ਚ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਕਿਉਂ ਤੁਹਾਨੂੰ 21 ਤਰੀਕ ਨੂੰ ਆ ਕੇ ਵੋਟ ਪਾਉਣ?
ਦੇਖੋ ਜੀ, ਇਲਾਕੇ ਦੇ ਵਿੱਚ ਕੰਮ ਕੀਤੇ ਨੇ। ਮੈਂ ਫਿਰ ਵਾਰ-ਵਾਰ ਕਹਿਣਾ, ਮੇਰੇ ਨਾਲ ਜਦੋਂ ਮਰਜ਼ੀ ਜਿਹੜਾ ਮਰਜ਼ੀ ਸਾਹਮਣੇ ਬਹਿ ਸਕਦਾ, ਉਹ ਮੈਨੂੰ ਇਹ ਪੁੱਛ ਲਵੇ ਵੀ ਤੁਸੀਂ ਆਪਣੇ ਟਰਮ 'ਚ ਕਿਹੜੀਆਂ ਫਾਈਲਾਂ ਪਾਸ ਕਰਾਈਆਂ, ਮੈਂ ਉਹ ਦਿਖਾ ਸਕਦਾ ਵਿਦ ਪ੍ਰੂਫ। ਮੇਰੇ ਕੋਲ ਫੋਟੋ ਕਾਪੀਆਂ ਮੈਂ ਰੱਖੀਆਂ ਹੋਈਆਂ ਨੇ, ਜਿਹੜੇ ਕੰਮ ਜਿਹੜੀਆਂ ਫਾਈਲਾਂ ਦਫ਼ਤਰ ਪਈਆਂ ਮੇਰੇ ਕੋਲ ਫੋਟੋ ਕਾਪੀਆਂ ਨੇ ਵੀ ਕਿਹੜੇ ਕੰਮ ਕਿੰਨੇ ਕਰੋੜ ਦੀ ਲਾਗਤ ਨਾਲ ਮੇਰੀ ਟਰਮ 'ਚ ਪਾਸ ਹੋਏ ਆ। ਤੇ ਮੈਨੂੰ ਇਹ ਦੱਸ ਦੇਣ ਵੀ ਇਹਨਾਂ ਨੇ 3 ਸਾਲ 'ਚ ਕਿੰਨੇ ਕਰੋੜ ਦੇ ਕੰਮ ਪਾਸ ਹੋਏ ਆ। ਮੈਂ ਤਾਂ ਰਾਜਨੀਤੀ ਕਰਨਾ ਛੱਡ ਦੂੰ ਜੇ ਮੇਰੇ ਜਿੰਨੇ ਕੌਂਸਲਰ ਵੇਲੇ ਦੇ ਕੰਮ ਪਾਸ ਹੋਏ ਆ, ਜੇ ਇਹ ਦਿਖਾ ਦੇਣ।
ਇਹ ਮੈਨੂੰ ਦਿਖਾ ਦੇਣ ਵੀ ਅਸੀਂ ਇੰਨੇ ਕਰੋੜ ਦੇ ਕੰਮ ਪਾਸ ਕਰ ਲਏ ਜੋ ਅਸੀਂ ਕੌਂਸਲਰ ਵੇਲੇ ਪਾਸ ਕੀਤੇ ਆ। ਇਹ ਐਮਐਲਏ ਵੇਲੇ ਦਿਖਾ ਦੇਣ ਵੀ ਇਸ ਵਾਰਡ 'ਚ ਇੰਨੇ ਕੰਮ ਪਾਸ ਕੀਤੇ ਆ। ਇੱਕ ਵੀ ਪਾਸ ਨਹੀਂ ਕੀਤਾ। ਜਿਹੜੇ ਪਾਸ ਹੋਏ ਹੋਏ ਆ, ਸਾਡੇ ਟਰਮ ਦੇ ਪਾਸ ਹੋਏ, ਹਜੇ ਤਾਂ ਜਿਹੜੇ ਸਾਡੇ ਟਰਮ ਵੇਲੇ ਪਾਸ ਆ 1.5 ਕਰੋੜ ਦੇ ਕੰਮ, 1 ਕਰੋੜ ਕੁਛ ਦੇ, ਉਹ ਨਹੀਂ ਕਰਾ ਪਾਏ, ਇਹਨਾਂ ਨਵੇਂ ਕੰਮ ਕੀ ਕਰਾਉਣੇ? ਤੇ ਬੇਨਤੀ ਇਹੀ ਕਰਦਾ ਵੀ ਇਹ ਸਰਕਾਰ ਨੂੰ ਚੱਲਦੀ ਕਰੋ। ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਦੇ ਨਾਲ ਹੀ ludhiana ਖੁਸ਼ਹਾਲ ਆ। 21 ਤਰੀਕ ਨੂੰ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਪਾਓ ਤੇ ਲੁਧਿਆਣੇ ਦਾ ਮੇਅਰ ਬਣੋ, ਤਾਂ ਕਿ ਇਹਨਾਂ ਦੀਆਂ ਜਿਹੜੀ ਮੁੰਗੇਰੀ ਲਾਲ ਕੇ ਸੁਪਨੇ ਲੈਂਦੇ ਆ ਨਾ ਆ ਭਗਵੰਤ ਮਾਨ ਸਾਹਿਬ, ਪਿੱਛੇ ਜੇ 3 election ਹੋਏ, 4 election ਹੋਏ, ਉਹਦੇ ਵਿੱਚ ਇਹਨਾਂ ਨੂੰ 3 ਸੀਟਾਂ ਆ ਗਈਆਂ। ਮੈਂ ਸੁਣ ਰਿਹਾ ਸੀ ਭਗਵੰਤ ਮਾਨ ਸਾਹਿਬ ਦਾ, ਸਾਡੇ ਸਤਿਕਾਰਯੋਗ ਆ ਮੁੱਖ ਮੰਤਰੀ ਸਾਹਿਬ ਨੇ, ਲੋਕਾਂ ਨੇ ਚੁਣਿਆ ਤੇ ਬਣਾਇਆ, ਉਹਨਾਂ ਨੇ ਇਹ ਕਿਹਾ ਵੀ ਲੋਕੀ ਖੁਸ਼ ਨੇ। ਦੇਖੋ ਐਵੇਂ ਕਹੀ ਜਾਂਦੇ ਆ, ਉਹਨਾਂ ਦੇ ਭਾਸ਼ਣ ਸੁਣਿਆ ਵੀ ਲੋਕੀ ਖੁਸ਼ ਨੇ ਤਾਂ ਹੀ ਸਾਨੂੰ ਜਿਤਾਤਾ। ਉਹ ਤਾਂ ਤੁਸੀਂ ਜਿੱਤ ਗਏ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਨਹੀਂ, ਉਹ ਤੁਹਾਨੂੰ ਵੋਟਾਂ ਪੈ ਗਈਆਂ ਤਾਂ ਤੁਸੀਂ ਜਿੱਤ ਗਏ। ਅੱਜ ਲੋਕ ਨਾਰਾਜ਼ ਨੇ, ਜਦੋਂ ਤੁਹਾਡੇ election ਆਉਣਗੇ ਨਾ ਲੋਕ ਵਿਧਾਨ ਸਭਾ ਦੇ, ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕਿੱਥੇ ਖੜੇ ਹੋ।
ਤਾਂ ਇਹ ਸਨ ਆਪਣੇ ਨਾਲ ਜਿਹੜੇ ਨਿਰਮਲ ਸਿੰਘ ਕੈੜਾ ਜੀ। ਤਾਂ ਇਹਨਾਂ ਦਾ ਜਿਹੜਾ ਨਜ਼ਰੀਆ ਕਾਫੀ ਸਾਫ਼ ਹੈ ਵਾਰਡ ਨੰਬਰ 52 ਨੂੰ ਲੈ ਕੇ, ਜਿਹੜਾ ਸਾਰਾ ਵਾਰਡ ਇਹ ਗਲੀਆਂ ਦੇ ਵਿੱਚ ਪਹੁੰਚੇ ਹੋਏ ਨੇ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਕੀ ਕੀ ਸਮੱਸਿਆ ਆ ਰਹੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਇੱਧਰ ਗੱਲ ਕਰ।
ਸਾਡੇ ਨਾਲ ਜਿਹੜੇ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਸਰ, ਐਮਪੀ ਦੀਆਂ ਚੋਣਾਂ ਆ ਗਈਆਂ ਨੇ, ਸਾਰੇ ਸੌਰੀ ਐਮਸੀ ਦੀਆਂ ਚੋਣਾਂ ਆ ਗਈਆਂ ਨੇ, ਸਾਰੇ ਕੈਂਡੀਡੇਟ ਜਿਹੜੇ ਸੜਕਾਂ ਤੇ ਉਤਰ ਚੁੱਕੇ ਨੇ, ਮੁਹੱਲਿਆਂ ਦੇ ਵਿੱਚ ਘੁੰਮ ਰਹੇ ਨੇ। ਤੁਹਾਡੇ ਮੁਤਾਬਿਕ ਕਿਹੜੀਆਂ ਕਿਹੜੀਆਂ ਸਮੱਸਿਆ ਤੁਹਾਨੂੰ ਹਾਲੇ ਤੱਕ ਆ ਰਹੀਆਂ ਨੇ?
ਦੇਖੋ, ਸਮੱਸਿਆ ਤਾਂ ਮੇਜਰ ਤੌਰ 'ਤੇ ਮੁਹੱਲੇ ਦੀਆਂ ਕੀ ਹੁੰਦੀਆਂ ਨੇ, ਸੀਵਰੇਜ, ਪਾਣੀ।
ਬਿਲਕੁਲ ਜੀ।
ਆਲਮੋਸਟ ਸਾਰੀਆਂ ਹੀ ਚੀਜ਼ਾਂ ਤਾਂ ਕਲੀਅਰ ਹੋ ਚੁੱਕੀਆਂ ਨੇ। ਹੁਣ ਮੇਨ ਤਾਂ ਦੇਖੋ ਇੱਕ ਪਾਰਕ ਦੀ ਸਮੱਸਿਆ ਹੈ, ਉਹ ਕੈੜਾ ਸਾਹਿਬ ਕਹਿੰਦੇ ਕਿ ਪਾਰਕ ਦੀ ਸਮੱਸਿਆ ਅਸੀਂ ਸੋਲਵ ਕਰਵਾ ਦਾਂਗੇ। ਮੇਜਰਲੀ ਤਾਂ ਹੈਲਥ ਕੌਨਸ਼ੀਅਸ ਬੰਦੇ ਹੋ ਰਹੇ ਨੇ ਹੁਣ, ਪਰ ਉਹਦੇ ਲਈ ਇੱਕ ਇਹੋ ਹੀ ਸਮੱਸਿਆ ਸੀ, ਉਹ ਉਹਨਾਂ ਨੇ ਵਿਸ਼ਵਾਸ ਦਵਾਇਆ ਹੋਇਆ ਕਿ ਅਸੀਂ ਆਪਣਾ ਪਾਰਕ ਇੱਥੇ ਬਣਾ ਦਾਂਗੇ।
ਬਿਲਕੁਲ ਜੀ।
ਤੇ ਬਾਕੀ ਤਾਂ ਠੀਕ ਹੈ, ਕੰਮ ਠੀਕ ਚੱਲ ਰਿਹਾ।
ਤੁਸੀਂ ਕਿਹਨੂੰ ਵੇਖ ਰਹੇ ਹੋ ਆਪਣੇ ਜਿਹੜਾ ਵਾਰਡ ਦਾ ਨੈਕਸਟ ਕੈਂਡੀਡੇਟ, ਜਿਹੜਾ ਕਿ ਉਮੀਦਵਾਰ, ਤੁਸੀਂ ਕਿਹਨੂੰ ਦੇਖਦੇ ਹੋ ਵੀ ਇਹ ਸੂਟੇਬਲ ਕੈਂਡੀਡੇਟ ਹੈਗਾ ਤੁਹਾਡੇ ਵਾਰਡ ਵਾਸਤੇ?
ਦੇਖੋ, ਐਕਚੁਅਲੀ ਗੱਲ ਕੀ ਹੈ ਕਿ ਇਹਨਾਂ ਨੂੰ ਸਾਰੇ ਕੰਮ ਦਾ ਤਜਰਬਾ ਹੈ।
ਬਿਲਕੁਲ।
ਠੀਕ ਹੈ, 5 ਸਾਲ ਇਹਨਾਂ ਨੇ ਕੀਤਾ, 7 ਸਾਲ ਹੋ ਗਏ। ਹੁਣ ਨਵਾਂ ਕੈਂਡੀਡੇਟ ਆਏਗਾ, ਉਹਨੂੰ ਆਪਾਂ ਫਿਰ ਉਹਨੂੰ ਅਜਮਾਵਾਂਗੇ। ਸਾਰੇ ਕੰਮ ਇਹਨਾਂ ਨੇ ਕੀਤੇ ਨੇ, ਇਹਨਾਂ ਦੇ ਥਰੂ ਹੋ ਰਹੇ ਨੇ, ਕਰ ਰਹੇ ਨੇ, ਬਸ।
ਤਾਂ ਸਾਡੇ ਨਾਲ ਜਿਹੜੇ ਮੁਹੱਲਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਐਮਸੀ ਦੀਆਂ ਚੋਣਾਂ ਜਿਹੜੀਆਂ ਆ ਗਈਆਂ ਨੇ, ਕਾਫੀ ਘੱਟ ਟਾਈਮ ਮਿਲਿਆ ਲੋਕਾਂ ਨੂੰ ਪ੍ਰਚਾਰ ਕਰਨ ਵਾਸਤੇ, ਹੁਣ ਉਮੀਦਵਾਰ ਸਾਰੇ ਸੜਕਾਂ 'ਤੇ ਤੁਰੇ ਫਿਰਦੇ ਨੇ ਜਿਹੜੇ ਕਦੇ ਨਜ਼ਰ ਨਹੀਂ ਆਏ। ਤੁਸੀਂ ਕਿਹਨੂੰ ਵੇਖਦੇ ਹੋ ਵੀ ਇਹ ਨੈਕਸਟ ਕੈਂਡੀਡੇਟ ਜਿਹੜਾ ਸੂਟੇਬਲ ਹੈਗਾ ਤੁਹਾਡੇ ਵਾਸਤੇ?
ਭਾਜੀ, ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂ ਵੀ ਜਿਹੜਾ ਕੰਮ ਕਰਾਊਗਾ ਉਹੀ ਰਹੂਗਾ। ਹੁਣ ਸਾਡੇ ਜਿਹੜੇ ਪਿਛਲੇ ਕੰਮ ਕਰਾਏ ਆ ਕੌਂਸਲਰ ਸਾਹਿਬ ਜੀ ਨੇ, ਕੈੜਾ ਸਾਹਿਬ ਜੀ ਨੇ, ਘੱਟੋ ਘੱਟ ਉਹਨਾਂ ਨੇ ਕਦੀ ਵੀ ਕਿਸੇ ਨੂੰ ਵੀ ਕੰਮ ਦੀ ਥੋੜ ਨਹੀਂ ਆਉਣ ਦਿੱਤੀ। ਸੀਵਰੇਜ ਦਾ, ਪਾਣੀ ਦਾ, ਪੈਨਸ਼ਨ ਦਾ। ਤੁਸੀਂ ਅਗਲੇ ਬੱਚੇ ਨੂੰ ਵੀ ਭੇਜ ਦੋਗੇ ਨਾ, ਉਹਨਾਂ ਦੇ ਦਫ਼ਤਰ ਦੇ ਨਾਲ ਹੀ ਕੋਈ ਨਾ ਕੋਈ ਮੁੰਡਾ ਭੇਜ ਕੇ ਉਹ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਂਦੇ ਆ। ਹਰੇਕ ਚੀਜ਼ ਦਾ ਉਹ ਮਿੰਟ ਤੋਂ ਪਹਿਲਾਂ ਹੱਲ ਕਰਦੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਜਿੱਤ ਪ੍ਰਾਪਤ ਆ ਪੂਰੀ।
ਤੇ ਜੇ ਆਪਾਂ ਗੱਲ ਕਰ ਲਈਏ ਕੰਮ ਦੀ, ਕਿਹੜੇ ਕਿਹੜੇ ਕੰਮ ਹਾਲੇ ਤੀਕਰ ਪੈਂਡਿੰਗ ਪਏ ਨੇ ਜਿਹੜੇ ਕਿਸੇ ਦੀ ਵੀ ਨਿਗਾਹ ਦੇ ਵਿੱਚ ਨਹੀਂ ਆ ਰਹੇ, ਪਰ ਮੁਹੱਲਾ ਨਿਵਾਸੀਆਂ ਨੂੰ ਪਤਾ ਨਹੀਂ ਕਿ ਇਹ ਕੰਮ ਨਹੀਂ ਹੋਇਆ?
ਭਾਜੀ, ਇੱਦਾਂ ਦਾ ਕੋਈ ਕੰਮ ਨਹੀਂ ਹੈਗਾ ਵੀ ਜਿਹੜਾ ਪੈਂਡਿੰਗ ਪਿਆ ਹੋਇਆ। ਸਿਰਫ ਜਿਹੜੇ ਇੱਕ ਦੋ ਪੈਂਡਿੰਗ ਜਿਹੜੇ ਸਾਡੀ ਨਿਗਾਹ 'ਚ ਵੀ ਨਹੀਂ ਸੀਗੇ, ਜਿਹੜੇ ਕੈੜਾ ਸਾਹਿਬ ਜੀ ਕਹਿ ਗਏ ਵੀ ਪਾਰਕ ਬਣਾਉਣੀ ਜਾਂ ਕੁਛ ਕਰਨਾ, ਉਹ ਸਾਡੀ ਨਿਗਾਹ 'ਚ ਵੀ ਨਹੀਂ ਸੀਗੇ। ਉਹ ਆਪ ਆਣ ਕੇ ਸਾਨੂੰ ਦੱਸ ਗਏ ਵੀ ਬਈ ਇੱਥੇ ਆਹ ਚੀਜ਼ ਦਾ ਵਿਕਾਸ ਹੋ ਸਕਦਾ, ਇੱਥੇ ਪਾਰਕ ਬਣ ਸਕਦੀ ਆ, ਜਿਹੜੀ ਅਸੀਂ ਵੀ ਸੋਚਿਆ ਨਹੀਂ ਸੀ ਕਦੀ। ਪਰ ਉਹਨਾਂ ਨੇ ਆਪ ਆਣ ਕੇ ਸਾਨੂੰ ਇਹ ਚੀਜ਼ਾਂ ਦਾ ਗਾਈਡੈਂਸ ਕੀਤੀ ਆ। ਪਰ ਮੈਂ ਕਹਿੰਦਾ ਤੁਸੀਂ ਆਹ ਗਲੀਆਂ ਦੇ ਵਿੱਚ ਦੇਖ ਲਓ, ਕਿਤੇ ਪਾਣੀ ਖੜ੍ਹਾ ਰਹਿੰਦਾ ਸੀ, ਅੱਜ ਦੀ ਟਾਈਮ ਦੇ ਵਿੱਚ ਕੋਈ ਪਾਣੀ ਨਹੀਂ। ਸੀਵਰੇਜ ਦੀ ਸਮੱਸਿਆ, ਕੋਈ ਦਿੱਕਤ ਆਵੇ, ਮੈਂ ਕਹਿੰਦਾ ਅੱਧੇ ਘੰਟੇ ਘੰਟੇ ਦੇ ਵਿੱਚ ਵਿੱਚ ਗੱਡੀ ਇੱਥੇ ਹਾਜ਼ਰ ਹੁੰਦੀ ਆ, ਮਿੰਟ ਤੋਂ ਪਹਿਲਾਂ ਕੰਮ ਹੁੰਦੇ ਆ ਜੀ। ਤੁਸੀਂ ਲੋਕਾਂ ਦੇ ਏਰੀਏ ਦੇ ਵਿੱਚ ਤੁਸੀਂ ਇੰਟਰਵਿਊ ਕੀਤੇ ਹੋਣੇ ਆ, ਤੁਸੀਂ ਜਾ ਕੇ ਦੇਖੋ ਗਲੀਆਂ ਦੇ ਵਿੱਚ ਕੂੜੇ ਦੇ ਢਿੱਗ ਲੱਗੇ ਹੁੰਦੇ ਆ ਸਾਈਡਾਂ ਦੇ। ਸਾਡੇ ਪੂਰੇ ਏਰੀਏ ਦੇ ਵਿੱਚ ਤੁਸੀਂ ਕਿਤੇ ਵੀ ਤੁਸੀਂ ਜਾ ਕੇ ਘੁੰਮ ਕੇ ਦੇਖ ਸਕਦੇ ਹੋ, ਕਿਤੇ ਵੀ ਤੁਹਾਨੂੰ ਕੂੜੇ ਦੇ ਢਿੱਗ ਨਹੀਂ ਲੱਗੇ ਹੋਊਗੇ, ਕਿਤੇ ਵੀ ਐ ਸਫਾਈ ਹੁੰਦੀ ਹੈ। ਇੱਥੋਂ ਦੇ ਕਰਮਚਾਰੀ ਵੀ ਓਕੇ ਆ ਅਤੇ ਸਾਡੇ ਕਾਰਪੋਰੇਸ਼ਨ ਦੇ ਮੈਂਬਰ ਓਕੇ ਆ ਅਤੇ ਕੌਂਸਲਰ ਸਾਹਿਬ ਵੀ ਇੱਕੋ ਓਕੇ ਆ। ਇਹ ਤੋਂ ਜ਼ੈਡ ਉਹਨਾਂ ਨੇ ਕੰਮ ਕਰਾਏ ਜੀ। ਆਉਣ ਵਾਲੇ ਸਮੇਂ 'ਚ ਉਹੀ ਰਹਿਣਗੇ ਕੈੜਾ ਸਾਹਿਬ ਜੀ ਕੌਂਸਲਰ ਜੀ।
ਤਾਂ ਸਾਡੇ ਨਾਲ ਜਿਹੜੇ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਕੈੜਾ ਜੀ ਧੰਨਵਾਦ, ਜਿਹੜੇ ਕੈੜਾ ਜੀ ਸਾਡੇ ਪਿਛਲੇ 5 ਸਾਲ ਤੋਂ election ਦੀਆਂ ਵੋਟਾਂ ਦੇ ਵਿੱਚ ਜਿੱਤੇ ਨੇ ਤੇ ਉਹਨਾਂ ਨੇ ਸਾਡੇ ਯੂਥ ਬਾਰੇ ਸੋਚਿਆ ਕਿ ਨਸ਼ਿਆਂ ਤੋਂ ਦੂਰ, ਤੇ ਉਹਨਾਂ ਨੇ ਸਾਡੀ ਪਾਰਕ ਬਣਵਾਉਣ ਦਾ ਵੀ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਪਾਰਕ ਵਧੀਆ ਬਣੇਗੀ ਤੇ ਮੁਹੱਲੇ ਦਾ ਵੀ ਵਿਕਾਸ ਹੋਏਗਾ। ਧੰਨਵਾਦ ਜੀ।